ਦੋ ਮਿੰਟ ਸਾਈਡ ਤੇ ਲਾ ਲਾ ਤੇ ਤੈਨੂੰ ਕੋਈ ਦੱਸਣਾ ਵੀ ਇਹ ਬੱਚੇ ਨਹੀਂ ਵਿੱਚ ਪਾਉਣੇ। ਤੂੰ ਉਥੋਂ ਭਜਾਇਆ ਮਗਰ ਸਾਰਾ ਤੇਰਾ ਮੀਡੀਆ ਤੇਰੇ
ਬੱਚਿਆਂ ਨੂੰ ਕੁਛ ਹੋਏ?
ਨਹੀਂ,
ਮਗਰ। ਕਿੰਨੇ ਬੱਚੇ ਕਿੰਨੇ ਬੱਚੇ ਭਾਏ ਆ?
ਅਸੀਂ ਤੁਹਾਡੀ ਆਪ ਸਪੀਡ ਬਣਾ ਕੇ ਆਏ ਆ।
ਵੇਖੋ ਜੀ, ਪੱਚੀ ਬੱਚੇ ਵਿੱਚ ਭਾਏ ਆ।
ਛੋਟੇ ਬੱਚੇ ਭਾਈ।
ਪਰ ਮੈਂ ਉਹ ਮਾਰਨੇ ਤੁਹਾਡਾ ਭੇਜਿਆ ਸਾਰੇ ਬੱਚੇ ਮੈਂ ਸਕੂਲ ਵਾਲੀ ਗੱਡੀ ਤੇ ਭੇਜਦੇ ਆ, ਤੋ ਮੈਂ ਤਾਂ ਤੁਹਾਡੀ ਬੇਟੀ ਤੇ ਨੰਬਰ ਲਿਆ ਸੀ ਵੀ ਬੱਚੇ ਦੀ ਸਾਰੇ। ਮੈਂ ਰਣਜੀਤ ਬੋਲਦਾ ਭਾਈ ਬਟਾਲੇ ਦਾ।
ਉਹ ਯਾਰ, ਤੂੰ ਪਿੱਛੇ ਹੋਇਆ ਯਾਰ।
ਇਹ ਆਟੋ ਇਹ ਇਹ ਆਟੋ ਫੋਨ ਕਰਤਾ ਜੀ, ਇਹ ਭਜਾ ਕੇ ਲੈ ਗਿਆ ਨਾਕੇ ਤੋਂ ਪਰੀ ਸਾਈਡ ਤੋਂ ਪਿੱਛੇ ਆਇਆ ਜੀ। ਲੈ ਵਿੱਚ ਇਹਨੂੰ ਲੈ ਗਿਆ ਉੱਥੋਂ। ਦਰਫ ਲੈ ਜਾ ਟ੍ਰੈਫਿਕ।
ਉਹਦੇ ਚਲੀ ਆਉਣਾ।
ਜੈ ਹਿੰਦ ਜੀ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਬੇਨਤੀ ਕਿ ਅੱਜ ਮਾਨਯੋਗ ਐਸਐਸਪੀ ਸਾਹਿਬ ਨੂੰ ਲੋਕਾਂ ਵੱਲੋਂ ਕੰਪਲੇਂਟ ਕੀਤੀ ਗਈ ਸੀ ਕਿ ਸਕੂਲਾਂ ਦੇ ਬਾਹਰ ਆਊਟਸਾਈਡਰ ਮੁੰਡੇ ਤੇ ਹੋਰ ਨੇ ਜਿਹੜੇ ਅ, ਮਾੜੇ ਅਨਸਰ ਖਰਾਬੀ ਕਰਦੇ ਨੇ ਜੀ, ਉਹਨੂੰ ਨੱਥ ਪਾਉਣ ਦੇ ਕਪਤਾਨ ਸਾਹਿਬ ਦੇ ਹੁਕਮ ਮਿਲੇ ਸੀ। ਉਹਦੇ ਸੰਬੰਧੀ ਫਿਰ ਆ ਵੱਖ-ਵੱਖ ਸਕੂਲਾਂ ਕਾਲਜਾਂ ਦੇ ਜਿਹੜਾ ਆਏ ਬਗਾਏ ਹੋ ਕੇ ਤੇ ਫਿਰ ਇਹਨਾਂ ਨੂੰ ਸਰਵਿਸ ਕੀਤੀ ਇਹਨਾਂ ਦੀ ਥੋੜ੍ਹੀ ਬਹੁਤੀ ਜੀ। ਉਹਨੂੰ ਤੇ ਉਹਨੇ ਬੱਚੇ ਅ, ਲੱਦੇ ਸੀ ਚੌਦਾਂ ਪੰਦਰਾਂ ਤੇ ਉਹਨੂੰ ਹੱਥ ਦਿੱਤਾ ਤੇ ਉਹ ਖਲੋਤਾ ਹੀ ਨਹੀਂ ਜੀ। ਉਹ ਅ, ਹੈਗਾ ਸਿਆਣੀ ਉਮਰ ਦਾ ਸੀ, ਪਰ ਉਹ ਭਜਾ ਕੇ ਲੈ ਗਿਆ ਭਜਾ।
ਆਮ ਜਨਤਾ ਨੇ ਉਹਨੂੰ ਘੇਰਿਆ ਜੀ।
ਹੂੰ ਉਹ ਫਿਰ ਉਹਨੂੰ ਉਹ ਸ਼ਾਇਦ ਉਹਨੇ ਸ਼ਰਾਬ ਸ਼ਰੂਬ ਪੀਤੀ ਆ, ਉਹਦਾ ਹੁਣ ਜਾ ਕੇ ਮੁਲਾਹਜ਼ਾ ਕਰਾਉਂਦੇ ਆ। ਉਹਨੂੰ ਫਿਰ ਤੇਜ਼ੀ ਨਾਲ ਜਾਂਦਾ ਸੀ ਤੇ ਲੋਕਾਂ ਨੇ ਪਿੱਛਾ ਕਰਕੇ ਉਹਨੂੰ ਫੜ ਲਿਆ ਤੇ ਬੱਚੇ ਫਿਰ ਉੱਥੇ ਅਸੀਂ ਵੀ, ਮੇਰੀ ਟੀਮ ਵੀ ਗਈ ਸੀ, ਤੇ ਬੱਚਿਆਂ ਨੂੰ ਫਿਰ ਆਪਣਾ ਇੱਕ ਪੁਲਿਸ ਮੁਲਾਜ਼ਮ ਭੇਜ ਕੇ ਦੂਜੀ ਗੱਡੀ ਰਾਹੀਂ ਉਹਨਾਂ ਦੇ ਅ, ਪਿੰਡ ਭੇਜ ਦਿੱਤਾ ਗਿਆ ਵੀ ਉੱਥੋਂ ਉਹਨਾਂ ਸਾਰੇ ਬੱਚਿਆਂ ਦੇ ਘਰ ਹਵਾਲੇ ਕਰਕੇ ਆਉਣਗੇ ਜੀ ਆਪਣੇ ਬੰਦੇ।
ਤੇ ਬੱਚਿਆਂ ਦਾ ਕੀ ਕੀਤਾ ਫਿਰ ਜਿਹੜੇ ਬੱਚੇ?
ਕਾਗਜ਼ ਪੱਤਰ ਹੈਗੇ ਉਹਦੇ ਕੋਲ ਜੀ ਗੱਡੀ ਦੇ ਕੋਲ?
ਹੁਣ ਜਾ ਕੇ ਚੈੱਕ ਕਰ ਰਹੇ ਜੀ, ਉਹਨੂੰ ਮੈਂ ਟ੍ਰੈਫਿਕ ਦਫ਼ਤਰ ਭੇਜ ਦਿੱਤਾ ਤੇ
ਬੌਂਡ ਹੋਏਗਾ ਸਰ।
ਹਾਂ, ਜੋ ਵੀ ਬਣਦੀ ਕਾਰਵਾਈ ਹੋਏਗੀ ਜੀ।
ਸਰ, ਉਹ ਸਕੂਲ ਨੂੰ ਵੀ ਪੁੱਛਿਆ ਜਾਏਗਾ ਵੀ ਜਿਹੜੇ ਜਿਨ੍ਹਾਂ ਦੇ ਬੱਚੇ, ਇੱਕ ਕਹਿੰਦੇ ਇਹ ਵੀ ਪਤਾ ਲੱਗਾ ਵਾ ਵੀ ਕੋਈ ਨਸ਼ੇ ਦੀ ਹਾਲਤ 'ਚ ਸੀ ਉਹ ਬੱਚੇ ਲਿਜਾ ਰਿਹਾ ਓਵਰਲੋਡਡ।
ਹਾਂਜੀ, ਉਹ ਤੇ ਵੇਖੋ ਜੀ, ਅ, ਹੁਣ ਕਪਤਾਨ ਸਾਹਿਬ ਦੇ ਧਿਆਨ 'ਚ ਲਿਆਵਾਂਗੇ, ਫਿਰ ਅੱਗੋਂ ਜੋ ਹੁਕਮ ਮਿਲਣਗੇ ਉਸ ਹਿਸਾਬ ਨਾਲ ਕਰਾਂਗੇ ਜੀ।
ਇਹ ਕਿੰਨੀਆਂ ਗੱਡੀਆਂ ਬੌਂਡ ਕੀਤੀਆਂ ਜੀ?
ਇਹ ਨਾ ਕੱਲ੍ਹ ਆਰਟੀਓ ਸਾਹਿਬ ਦੀ ਮੀਟਿੰਗ ਹੋਈ ਸੀ ਇਸੇ ਸਬੰਧ ਵਿੱਚ, ਸੇਫ ਸਕੂਲ ਵਾਹਨ ਪਾਲਿਸੀ ਤਹਿਤ, ਔਰ ਅੱਜ ਅਸੀਂ ਵਾਹਵਾ ਹੀ ਬਾਰਾਂ ਚੌਦਾਂ ਚਲਾਨ ਕਰ ਦਿੱਤੇ ਨੇ। ਤੇ ਸਾਰਿਆਂ ਨੂੰ ਅਪੀਲ ਹੈ ਮੇਰੀ ਸਕੂਲਾਂ ਵਾਲਿਆਂ ਨੂੰ, ਜਿਹੜੀ ਇਹਨਾਂ ਦੀ ਟਰਾਂਸਪੋਰਟ ਹੈ ਉਹ ਸੇਫ ਸਕੂਲ ਵਾਹਨ ਪਾਲਿਸੀ ਨੂੰ ਇਖਤਿਆਰ ਕਰੇਗੀ ਤੇ ਗੱਡੀ ਰੋਡ ਤੇ ਚੜ੍ਹੇਗੀ।
ਸੋ ਉਹਨਾਂ ਪੇਰੈਂਟਸ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਨੇ ਬੱਚੇ ਜਿਹੜੇ ਪ੍ਰਾਈਵੇਟ ਜਿਹੜੇ ਵਾਹਨ ਲਾਏ ਹੋਏ ਨੇ, ਉਹਨਾਂ ਬੱਚਿਆਂ ਨੂੰ ਕੀ ਮੈਸੇਜ, ਪੇਰੈਂਟਸ ਨੂੰ ਕੀ ਮੈਸੇਜ ਦਿੰਦੇ ਹੋ, ਮਾਂ ਪਿਓ ਨੂੰ?
ਵੇਖੋ ਜੀ, ਮਾਂ ਪਿਓ ਸਾਰੇ ਸਿਆਣੇ ਹੁੰਦੇ ਨੇ। ਮੇਰੀ ਤਾਂ ਉਹਨਾਂ ਨੂੰ ਇਹ ਅਪੀਲ ਹੈ ਵੀ ਤੁਸੀਂ ਚਲੋ ਹੋਰ ਕਿਸੇ ਦਾ ਤੇ ਆਪਾਂ ਕੀ ਵੇਖਣਾ, ਤੇ ਜਿਹੜਾ ਆਪਣੇ ਬੱਚਿਆਂ ਦਾ ਵੀ ਖਿਆਲ ਨਹੀਂ ਰੱਖਦੇ, ਤੇ ਮੇਰੇ ਨੂੰ ਬੜੇ ਦੁੱਖ ਦੀ ਗੱਲ ਹੈ ਵੀ ਆਪਣੇ ਬੱਚਿਆਂ ਨੂੰ ਉਹ ਚੰਗੇ ਵਹੀਕਲਾਂ ਰਾਹੀਂ ਅ, ਸਕੂਲ ਭੇਜਣਾ।
ਸੋ ਡਰਾਈਵਰ ਦੀ ਵੀ ਖਾਸ ਕਰਕੇ ਸ਼ਨਾਖਤ ਹੋਣੀ ਚਾਹੀਦੀ ਹੈ, ਉਹਦਾ ਬਾਰੇ ਵੀ ਮਾੜਾ ਜਿਹਾ ਦੱਸ ਦਿਓ।
ਉਹਦਾ ਸਾਰਾ ਕੁਝ ਹੋਏਗਾ ਜੀ, ਮੈਂ ਇੱਧਰ ਹਾਲੇ ਬਾਹਰ ਹੀ ਹਾਂ ਤੇ ਉਹਦਾ ਜਾ ਕੇ ਕਰਦੇ ਹਾਂ ਸਾਰਾ ਕੁਝ, ਜੋ ਵੀ ਹੁੰਦਾ ਫਿਰ ਤੁਹਾਡੇ ਧਿਆਨ 'ਚ ਲਿਆ ਦਿੰਦੇ ਹਾਂ।
ਕੋਈ ਟੂ ਵੀਲਰ, ਕੋਈ ਨਕਾਬਪੋਸ਼ ਵੀ ਦੇਖੇ ਗਏ ਨੇ ਕਾਫੀ ਇੱਥੋਂ ਲੰਘਦੇ, ਉਹਦੇ ਬਾਰੇ ਕੀ?
ਇਹ ਨਾ ਇਹ ਇੱਕ ਟ੍ਰੈਂਡ ਬਣਾ ਲਿਆ ਵੀ ਸਾਰੇ ਲੋਕ ਹੀ ਅ, ਮੂੰਹ ਨੂੰ ਇੰਨਾ ਕਵਰ ਕਰ ਲੈਂਦੇ ਨੇ ਵੀ ਜਿਵੇਂ ਅ, ਮਤਲਬ ਅ, ਸਾਰਾ ਹੀ ਅੱਖਾਂ ਹੀ ਲੱਭਦੀਆਂ ਬਸ। ਉਹ ਇਹਦੇ ਸੰਬੰਧ ਵਿੱਚ ਡੀਸੀ ਸਾਹਿਬ ਗੁਰਦਾਸਪੁਰ ਨੇ ਇੱਥੇ ਪਾਬੰਦੀ ਲਾਤੀ ਵੀ ਜਿਹੜਾ ਮੂੰਹ ਬੰਨੇ ਕੇ ਚਲਾਏਗਾ ਵਹੀਕਲ, ਲੜਕੀ ਹੈ ਜਾਂ ਲੜਕਾ, ਕੋਈ ਬੰਦਾ, ਔਰਤ, ਕੋਈ ਵੀ ਮੂੰਹ ਬੰਨ ਕੇ ਜ਼ਿਲ੍ਹੇ ਗੁਰਦਾਸਪੁਰ ਵਿੱਚ ਮਨਾਹੀ ਲਾਈ ਦਾ ਦਸ ਹਜ਼ਾਰ ਰੁਪਈਆ ਫਾਈਨ ਹੈ ਜੀ। ਤੇ ਮੇਰੀ ਸਾਰਿਆਂ ਨੂੰ ਅਪੀਲ ਹੈ ਵੀ ਆਪਾਂ ਸਾਰੇ ਫਾਈਨ ਹੀ ਭਰਨ ਦੇ ਚੱਕਰ 'ਚ ਨਾ ਪੈ ਜਾਈਏ, ਤੇ ਸੋ ਇਹਨੂੰ ਮੂੰਹ ਬੰਨ ਕੇ ਤੇ ਬਿਲਕੁਲ ਅ, ਜ਼ਿਲ੍ਹਾ ਗੁਰਦਾਸਪੁਰ ਵਿੱਚ ਮਨਾਹੀ ਹੈ ਜੀ।